ਜਦੋਂ ਰਾਤ ਹੁੰਦੀ ਹੈ ਤਾਂ ਉੱਪਰ ਵੱਲ ਵੇਖਣ ਤੇ ਸਿਰਫ ਖਾਲੀ ਕਾਲਾ ਵਿਸ਼ਾਲ ਅਸਮਾਨ ਨਜ਼ਰ ਆਉਂਦਾ ਹੈ, ਜੋ ਬਰੀਕ-ਬਰੀਕ ਨਜ਼ਰ ਆਉਣ ਵਾਲੇ ਛੋਟੇ ਤਾਰਿਆਂ ਨਾਲ ਭਰਿਆ ਹੋਇਆ ਹੁੰਦਾ ਹੈ। ਪਰ ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ ਇਸ ਵਿਸ਼ਾਲ ਖਾਲੀ ਅਸਮਾਨ ਵਿੱਚ ਹੋਰ ਕੀ-ਕੀ ਮੌਜੂਦ ਹੈ ਤੇ ਕੀ ਇਹ ਸੱਚਮੁੱਚ ਖਾਲੀ ਹੈ? ਚਲੋ ਦੋਸਤੋ, ਅੱਜ ਅਸੀਂ ਚੱਲਦੇ ਹਾਂ ਵਿਸ਼ਾਲ ਅਸਮਾਨ ਦੇ ਸਫ਼ਰ ਤੇ। ਆਪਣੀ ਆਪਣੀ ਸੀਟ ਬੈਲਟ ਲਗਾ ਲਓ ਦੋਸਤੋ, ਹੁਣ ਅਸੀਂ ਤੁਰਨ ਲੱਗੇ ਆ ਇਸ ਰੋਮਾਂਚਕ ਸਫ਼ਰ ਵੱਲ। ਆਓ ਇਸ ਨੂੰ ਸ਼ੁਰੂਆਤ ਤੋਂ ਸਮਝੀਏ। ਅੱਜ ਤੋਂ ਲਗਭਗ ਸਾਢੇ ਤੇਰਾਂ ਅਰਬ ਸਾਲ ਪਹਿਲਾਂ ਇੱਕ ਬਹੁਤ ਵੱਡਾ ਧਮਾਕਾ ਹੋਇਆ ਸੀ, ਜਿਸ ਨੂੰ ਅਸੀਂ big bang ਦੇ ਨਾਮ ਤੋਂ ਜਾਣਦੇ ਹਾਂ। ਉਸ ਇੱਕ ਪਲ ਦੇ ਵਿੱਚ ਸਾਡੇ ਇਸ ਵਿਸ਼ਾਲ ਬ੍ਰਹਿਮੰਡ ਦੀ ਸ਼ੁਰੂਆਤ ਹੋਈ ਸੀ। ਸਮਾਂ, ਸਪੇਸ ਤੇ ਊਰਜਾ ਸਭ ਕੁਝ ਉਸੇ ਵੇਲੇ ਪੈਦਾ ਹੋਇਆ ਸੀ। ਪਹਿਲੇ ਲੱਖਾਂ ਸਾਲ ਬੀਤ ਜਾਣ ਤੋਂ ਬਾਅਦ ਬ੍ਰਹਿਮੰਡ ਠੰਡਾ ਹੋਣਾ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਹੀ ਹਾਈਡਰੋਜਨ ਅਤੇ ਹੀਲੀਅਮ ਗੈਸਾਂ ਇਕੱਠੀਆਂ ਹੋਣ ਲੱਗੀਆਂ। ਗੁਰੂਤਾਕਰਸ਼ਣ ਨੇ ਇਹਨਾਂ ਨੂੰ ਆਪਣੇ ਵੱਲ ਖਿੱਚਿਆ ਅਤੇ ਪਹਿਲੇ ਤਾਰੇ ਜਨਮ ਲੈਣ ਲੱਗੇ। ਇਹ ਤਾਰੇ ਬਹੁਤ ਵੱਡੇ ਅਤੇ ਬਹੁਤ ਗਰਮ ਸਨ। ਇਹਨਾਂ ਦੇ ਅੰਦਰ ਹੀ ਨਵੇਂ ਤੱਤ ਬਣੇ, ਉਹ ਸਨ ਕਾਰਬਨ, ਆਇਰਨ ਅਤੇ ਸੋਨਾ। ਇਹ ਉਹ ਸਾਰੀਆਂ ਚੀਜ਼ਾਂ ਸਨ ਜਿਨ੍ਹਾਂ ਤੋਂ ਅੱਜ ਸਾਡਾ ਸੰਸਾਰ ਬਣਿਆ ਹੈ। ਤੁਸੀਂ ਦੇਖ ਸਕਦੇ ਆ, ਇੱਥੇ ਤਾਰਿਆਂ ਦਾ ਇੱਕ ਵਿਸ਼ਾਲ ਸਮੂਹ ਹੈ, ਇੱਕ ਗਲੈਕਸੀ। ਗਲੈਕਸੀਆਂ ਬ੍ਰਹਿਮੰਡ ਦੇ ਸ਼ਹਿਰ ਹੁੰਦੀਆਂ ਹੈ, ਜਿੱਥੇ ਅਰਬਾਂ ਦੀ ਗਿਣਤੀ ਵਿੱਚ ਤਾਰੇ ਇਕੱਠੇ ਹੋ ਕੇ ਇੱਕ ਪਰਿਵਾਰ ਵਾਂਗ ਰਹਿੰਦੇ ਹਨ। ਇਹ ਗਲੈਕਸੀ ਚੱਕਰ ਕੱਟਦੀ ਹੈ ਅਤੇ ਪੂਰੇ ਬ੍ਰਹਿਮੰਡ ਦੇ ਵਿੱਚ ਨੱਚਦੀ ਹੈ। ਸਾਡੀ ਆਪਣੀ ਗਲੈਕਸੀ ਮਿਲਕੀ ਵੇ ਵੀ ਇਸੇ ਤਰ੍ਹਾਂ ਦੀ ਹੈ, ਜਿਸ ਵਿੱਚ ਲਗਭਗ ਦੋ ਸੌ ਤੋਂ ਚਾਰ ਸੌ ਅਰਬ ਤਾਰੇ ਸ਼ਾਮਲ ਹਨ। ਗਲੈਕਸੀਆਂ ਵੱਖ-ਵੱਖ ਸ਼ਕਲਾਂ ਦੀਆਂ ਹੁੰਦੀਆਂ ਹਨ। ਇਹ ਸਪਾਇਰਲ ਗਲੈਕਸੀ ਹੈ। ਇਸ ਦੀਆਂ ਭੁਜਾਵਾਂ ਵੇਖੋ ਜੋ ਘੁੰਮ ਰਹੀਆਂ ਹਨ। ਇਹਨਾਂ ਭੁਜਾਵਾਂ ਵਿੱਚ ਨਵੇਂ ਤਾਰੇ ਪੈਦਾ ਹੁੰਦੇ ਰਹਿੰਦੇ ਹਨ। ਬ੍ਰਹਿਮੰਡ ਦਾ ਇੱਕ ਵੱਡਾ ਰਾਜ਼ ਇਹ ਹੈ ਕਿ ਹਰ ਗਲੈਕਸੀ ਦੇ ਕੇਂਦਰ ਵਿੱਚ ਇੱਕ-ਇੱਕ ਬਲੈਕ ਹੋਲ ਹੁੰਦਾ ਹੈ। ਇੱਕ ਅਜਿਹੀ ਜਗ੍ਹਾ ਹੁੰਦੀ ਹੈ ਜਿੱਥੋਂ ਰੋਸ਼ਨੀ ਵੀ ਬਾਹਰ ਨਹੀਂ ਨਿਕਲ ਸਕਦੀ। ਬ੍ਰਹਿਮੰਡ ਦੇ ਵਿੱਚ ਗਲੈਕਸੀਆਂ ਇਕੱਲੀਆਂ ਨਹੀਂ ਹੁੰਦੀਆਂ। ਉਹ ਇੱਕ ਦੂਜੇ ਨੂੰ ਆਪਣੇ ਵੱਲ ਖਿੱਚਦੀਆਂ ਹਨ, ਟਕਰਾਉਂਦੀਆਂ ਹਨ ਅਤੇ ਕਈ ਵਾਰ ਆਪਸ ਵਿੱਚ ਮਿਲ ਕੇ ਇੱਕ ਵੱਖ ਹੋ ਜਾਂਦੀਆਂ ਹਨ। ਜਦੋਂ ਗਲੈਕਸੀਆਂ ਆਪਸ ਵਿੱਚ ਟਕਰਾਉਂਦੀਆਂ ਹਨ ਤਾਂ ਇਹ ਅਰਬਾਂ ਸਾਲਾਂ ਦਾ ਸੁੰਦਰ ਨਾਚ ਹੋ ਜਾਣਾ ਹੈ।
ਇਸ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗਲੈਕਸੀਆਂ ਤਾਰਿਆਂ ਦੀਆਂ ਧਾਰਾਵਾਂ ਬਣਾਉਂਦੀਆਂ ਹੋਈਆਂ ਇੱਕ ਦੂਜੇ ਨੂੰ ਆਪਣੇ ਵੱਲ ਖਿੱਚ ਰਹੀਆਂ।
ਇਹ ਤਸਵੀਰ ਬ੍ਰਹਿਮੰਡ ਦੇ ਇੱਕ ਵੱਡੇ ਰਹੱਸ ਨੂੰ ਦਰਸਾਉਂਦੀ ਹੈ,
ਜਿਸ ਨੂੰ ਡਾਰਕ ਮੈਟਰ ਕਿਹਾ ਜਾਂਦਾ ਹੈ। ਦੋਸਤੋ, ਅਸੀਂ ਜੋ ਕੁਝ ਵੀ ਦੇਖ ਸਕਦੇ ਹਾਂ, ਉਹ ਬ੍ਰਹਿਮੰਡ ਦਾ ਸਿਰਫ ਪੰਜ ਪ੍ਰਤੀਸ਼ਤ ਹੀ ਹਿੱਸਾ ਹੈ। ਬਾਕੀ ਪਚਾਨਵੇਂ ਪ੍ਰਤੀਸ਼ਤ ਹਿੱਸਾ ਡਾਰਕ ਮੈਟਰ ਅਤੇ ਡਾਰਕ ਐਨਰਜੀ ਲੁਕਿਆ ਹੋਇਆ ਹੈ। ਇਹ ਸਾਰੀਆਂ ਗਲੈਕਸੀਆਂ ਨੂੰ ਇਕੱਠਿਆਂ ਰੱਖਦਾ ਹੈ, ਪਰ ਅਸੀਂ ਇਸ ਨੂੰ ਦੇਖ ਨਹੀਂ ਸਕਦੇ। ਵਿਗਿਆਨੀ ਅੱਜ ਵੀ ਇਸ ਰਹੱਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਕਿਉਂਕਿ ਕੁਝ ਚੀਜ਼ਾਂ ਇਨਸਾਨ ਦੀ ਹੋਂਦ ਤੋਂ ਪਰੇ ਹੁੰਦੀਆਂ ਹਨ। ਅੰਤ ਵਿੱਚ ਇਹ ਦੇਖੋ, ਗਲੈਕਸੀਆਂ ਦਾ ਇੱਕ ਪੂਰਾ ਪਰਿਵਾਰ। ਬ੍ਰਹਿਮੰਡ ਦੇ ਵਿੱਚ ਦੋ ਟ੍ਰਿਲੀਅਨ ਤੋਂ ਵੱਧ ਗਲੈਕਸੀਆਂ ਮੌਜੂਦ ਹਨ। ਹਰ ਗਲੈਕਸੀ ਦੇ ਵਿੱਚ ਅਰਬਾਂ ਤਾਰੇ ਹੁੰਦੇ ਹਨ ਤੇ ਹਰ ਤਾਰੇ ਦੇ ਆਲੇ-ਦੁਆਲੇ ਗ੍ਰਹਿ ਹੁੰਦੇ ਹਨ। ਕੀ ਇਹਨਾਂ ਵਿੱਚੋਂ ਕਿਸੇ ਗ੍ਰਹਿ ਤੇ ਜੀਵਨ ਸੰਭਵ ਹੈ? ਇਹ ਹੀ ਬ੍ਰਹਿਮੰਡ ਦਾ ਸਭ ਤੋਂ ਵੱਡਾ ਸਵਾਲ ਹੈ। ਇਹ ਸੀ ਸਾਡੀ ਵਿਸ਼ਾਲ ਆਸਮਾਨ ਦੀ big bang ਤੋਂ ਲੈ ਕੇ ਅੱਜ ਤੱਕ ਦੀ ਯਾਤਰਾ। ਬ੍ਰਹਿਮੰਡ ਅਜੇ ਵੀ ਫੈਲ ਰਿਹਾ ਹੈ, ਹਰ ਪਲ ਵੱਡਾ ਹੁੰਦਾ ਜਾ ਰਿਹਾ ਹੈ। ਅਸੀਂ ਅਸੀਂ ਇਸ ਵਿਸ਼ਾਲ ਬ੍ਰਹਿਮੰਡ ਦਾ ਇੱਕ ਬਹੁਤ ਹੀ ਛੋਟਾ ਜਿਹਾ ਹਿੱਸਾ, ਪਰ ਅਸੀਂ ਅਜੇ ਵੀ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਯਾਦ ਰੱਖੋ, ਅਸੀਂ ਤਾਰਿਆਂ ਦੀ ਧੂੜ ਤੋਂ ਹੀ ਬਣੇ ਹੋਏ ਹਾਂ। ਸਾਡੇ ਸਰੀਰ ਦਾ ਹਰ ਇੱਕ ਅਣੂ ਕਿਸੇ ਤਾਰੇ ਦੇ ਅੰਦਰ ਹੀ ਬਣਿਆ ਹੋਇਆ ਸੀ। ਅਸੀਂ ਸਾਰੇ ਸੱਚਮੁੱਚ ਹੀ ਇਸ ਬ੍ਰਹਿਮੰਡ ਦੇ ਬੱਚੇ ਹਾਂ। ਚਲੋ ਦੋਸਤੋ, ਵਿਸ਼ਾਲ ਅਸਮਾਨ ਦੇ ਸਫ਼ਰ ਨੂੰ ਹੁਣ ਇੱਥੇ ਹੀ ਖਤਮ ਕਰਦੇ ਹਾਂ। ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।